ਜਿਵੇਂ ਸਰਦੀਆਂ ਦਾ ਮੌਸਮ ਸ਼ੁਰੂ ਹੋ ਗਿਆ ਹੈ, ਸਰਦੀਆਂ ਦੇ ਮੌਸਮ ਵਿੱਚ ਧੁੱਪ ਸੇਕਣ ਲਈ ਘਰਾਂ ਦੇ ਬਾਹਰ ਜਾਂ ਵਿਹੜਿਆਂ ਵਿੱਚ ਅਕਸਰ ਬਜ਼ੁਰਗ ਤੇ ਬੱਚੇ ਬੈਠ ਜਾਂਦੇ ਹਨ। ਅਜਿਹੀ ਹੀ ਇੱਕ ਘਟਨਾ ਅਬੋਹਰ ਵਿਖੇ ਵਾਪਰੀ, ਜਿੱਥੇ ਧੁੱਪ ਸੇਕਣ ਲਈ ਕਲੋਨੀ ਦੇ ਬਾਹਰ ਬਜ਼ੁਰਗ ਧੁੱਪ ਸੇਕਣ ਲਈ ਬੈਠ ਗਏ ਅਤੇ ਧੁੱਪ ਸੇਕ ਰਹੇ ਸੀ ਤਾਂ ਅਚਾਨਕ ਉਹਨਾਂ ਕੋਲ ਇੱਕ ਕਾਰ ਆ ਕੇ ਰੁਕੀ, ਜਿਸ ਵਿੱਚ ਔਰਤਾਂ ਵੀ ਬੈਠੀਆਂ ਹੋਈਆਂ ਸੀ। ਉਹਨਾਂ ਨੇ ਬਜ਼ੁਰਗ ਨੂੰ ਬੁਲਾਇਆ ਅਤੇ ਕਿਹਾ ਵੀ ਅਸੀਂ ਤੁਹਾਨੂੰ ਸ਼ਾਇਦ ਜਾਣਦੇ ਹਾਂ, ਮਿਲੇ ਹੋਏ ਹਾਂ। ਬਜ਼ੁਰਗਾਂ ਦੀ ਆਦਤ ਹੁੰਦੀ ਹੈ ਵੀ ਜੇਕਰ ਕੋਈ ਕਹਿੰਦਾ ਹੈ ਜਾਣਦੇ ਹੋਏ ਹਾਂ, ਤੁਹਾਨੂੰ ਮਿਲੇ ਹੋਏ ਹਾਂ, ਤਾਂ ਉਹ ਅਕਸਰ ਉਹਨਾਂ ਨੂੰ ਅਸ਼ੀਰਵਾਦ ਦੇਣ ਲੱਗ ਜਾਂਦੇ ਹਨ ਅਤੇ ਇਸੇ ਤਰ੍ਹਾਂ ਹੀ ਉਸ ਬਜ਼ੁਰਗ ਵੱਲੋਂ ਕਾਰ 'ਚ ਬੈਠੀਆਂ ਔਰਤਾਂ ਦੇ ਸਿਰ 'ਤੇ ਹੱਥ ਰੱਖ ਕੇ ਅਸ਼ੀਰਵਾਦ ਦਿੱਤਾ ਗਿਆ ਤਾਂ ਉਹਨਾਂ ਨੇ ਕਾਰ ਦੇ ਅੰਦਰ ਬੈਠਿਆਂ ਹੀ ਅਸ਼ੀਰਵਾਦ ਦੇਣ ਵਾਲੇ ਬਜ਼ੁਰਗ ਦੇ ਹੱਥ ਵਿੱਚ ਪਾਇਆ ਢਾਈ ਤੋਲਿਆਂ ਦਾ ਲਗਭਗ ਸੋਨੇ ਦਾ ਕੜਾ, ਜੋ ਕਿ ਢਾਈ ਤੋਲਿਆਂ ਦਾ ਲਗਭਗ ਹੈਗਾ ਸੀ, ਉਹਨੂੰ ਉਤਾਰ ਲਿਆ, ਜਿਸ ਤੋਂ ਬਾਅਦ ਇਲਾਕੇ ਵਿੱਚ ਰੌਲਾ ਪੈ ਗਿਆ, ਹਫੜਾ ਦਫੜੀ ਮਚ ਗਈ। ਲੋਕਾਂ ਨੇ ਕਾਰ ਚਾਲਕ ਦਾ ਪਿੱਛਾ ਵੀ ਕੀਤਾ, ਪਰ ਕਾਰ ਚਾਲਕ ਫਰਾਰ ਹੋ ਗਿਆ ਹੈ। ਘਟਨਾ ਦੀ ਜਾਣਕਾਰੀ ਅਬੋਹਰ ਪੁਲਿਸ ਥਾਣਾ ਦੋ ਨੂੰ ਦੇ ਦਿੱਤੀ ਗਈ ਹੈ ਅਤੇ ਚੋਰਾਂ ਨੂੰ ਪਕੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੌਕੇ ਤੇ ਲੋਕਾਂ ਦਾ ਕੀ ਕਹਿਣਾ ਹੈ ਅਤੇ ਬਜ਼ੁਰਗ ਦਾ ਕੀ ਕਹਿਣਾ ਹੈ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਕੀ ਨਾਮ ਅੰਕਲ ਤੁਹਾਡਾ?
ਮੇਰਾ ਨਾਮ ਜੀ ਜਸ ਰਾਮ ਗੋਦਾਰਾ।
ਤੇ ਕਿੱਥੇ ਰਹਿੰਦੇ ਹੋ?
ਮੈਂ ਸਾਊਥ ਐਵਨਿਊ ਅੱਠ ਨੰਬਰ ਗਲੀ 'ਚ ਰਹਿੰਦਾ।
ਕੀ ਘਟਨਾਕ੍ਰਮ ਕੀ ਹੋਇਆ ਤੁਹਾਡੇ ਨਾਲ?
ਘਟਨਾਕ੍ਰਮ ਇਹ ਹੋਇਆ ਵੀ ਮੈਂ ਸਾਢੇ ਗਿਆਰਾਂ ਵਜੇ ਘਰੋਂ ਨਾਸ਼ਤਾ ਪਾਣੀ ਕਰਕੇ ਤੇ ਗੀਤਾਂਜਲੀ ਇਨਕਲੇਵ ਦੇ ਵਿੱਚ ਮੇਰਾ ਬੇਟਾ ਰਹਿੰਦਾ ਹੈ, ਸੁਭਾਸ਼ ਨਾਂ ਹੈ ਉਹਦਾ, ਉਹਦੇ ਕੋਲ ਜਾ ਜਾ ਰਿਹਾ ਸੀ। ਰਸਤੇ ਦੇ ਵਿੱਚ ਫੌਜੀ ਪ੍ਰਾਪਰਟੀ ਡੀਲਰ ਦੇ ਨਾਂ ਤੇ ਨਾ ਫੌਜੀ ਸਾਹਿਬ ਦਾ ਪ੍ਰਾਪਰਟੀ ਡੀਲਰ ਦਾ ਕੰਮ ਹੈਗਾ ਤੇ ਇਹਨਾਂ ਦੀ ਸ਼ੋਪ ਹੈ। ਉੱਥੇ ਸ਼ੋਪ ਦੇ ਉੱਤੇ ਬੈਠੇ ਸੀ ਤੇ ਮੇਰੀ ਇਹਨਾਂ ਨਾਲ ਰਾਮ ਰਾਮੀ ਹੈਗੀ ਹੈ। ਮੈਂ ਇਹਨਾਂ ਨਾਲ ਹੈਲੋ ਹਾਈ ਕਰਕੇ, ਰਾਮ ਰਾਮ ਕਰਕੇ, ਇਹ ਕਹਿੰਦੇ ਆਜੋ ਬੈਠ ਜਾਓ, ਮੈਂ ਇਹਨਾਂ ਕੋਲ ਬਹਿ ਗਿਆ। ਉੱਥੇ ਤਕਰੀਬਨ ਅਸੀਂ ਕੋਈ ਇਹਨਾਂ ਕੋਲ ਮੈਂ ਅੱਧਾ ਘੰਟਾ ਪੱਚੀ ਮਿੰਟ ਬੈਠਾ ਰਿਹਾ। ਉੱਥੇ ਸਾਡੇ ਬੈਠਿਆਂ ਤੋਂ ਇੱਕ ਸਵਿਫਟ ਕਾਰ ਆਈ ਹੈ। ਇੱਕ ਸਵਿਫਟ ਕਾਰ ਆਈ ਤੇ ਉਹ ਆ ਕੇ ਸਾਡੇ ਪਿਛਲੇ ਪਾਸੇ ਜਿਹੜੀ ਕਲੋਨੀ ਦੀ ਰੋਡ ਹੈਗੀ, ਕਲੋਨੀ ਦੇ ਚਾਰ ਦੀਵਾਰੀ ਹੈ ਨਹੀਂ, ਉਸ ਰੋਡ ਦੇ ਉੱਤੇ ਉਹ ਖੜੀ ਹੈ। ਖੜ ਕੇ ਉਹਨਾਂ ਨੇ ਇਸ਼ਾਰਾ ਕਰਕੇ ਤੇ ਬੁਲਾਇਆ ਸਾਨੂੰ। ਫੌਜੀ ਸਾਹਿਬ ਜਿਹੜੇ ਹੈਗੇ ਆ, ਇਹ ਉਹਨਾਂ ਕੋਲ ਗਏ। ਫੌਜੀ ਸਾਹਿਬ ਗਏ ਇਹਨਾਂ ਕੋਲ ਤੇ ਉਹ ਫੌਜੀ ਸਾਹਿਬ ਨੂੰ ਕਹਿਣ ਲੱਗੇ, ਨਹੀਂ, ਉਹਨਾਂ ਨੂੰ ਅੰਕਲ ਜੀ ਨੂੰ ਭੇਜੋ, ਉਹਨਾਂ ਤੋਂ ਕੰਮ ਹੈ। ਇਹ ਕਹਿੰਦੇ ਤੁਹਾਨੂੰ ਬੁਲਾਉਂਦੇ ਆ। ਮੈਂ ਖੜਾ ਹੋ ਕੇ ਗਿਆ। ਮੇਰੇ ਦਿਮਾਗ 'ਚ ਇਹ ਗੱਲ ਆਈ ਵੀ ਕਿਸੇ ਦਾ ਐਡਰੈਸ ਪੁੱਛਦੇ ਹੋਣੇ ਕੋਈ। ਮੈਂ ਉੱਥੇ ਗਿਆ, ਜਾ ਕੇ ਮੈਂ ਡਰਾਈਵਰ ਨੂੰ, ਜਿਹੜਾ ਮੁੰਡਾ ਚਲਾਉਂਦਾ ਸੀ, ਉਹਨੂੰ ਪੁੱਛਿਆ। ਮੈਂ ਕਿਹਾ, ਹਾਂ ਭਾਈ ਦੱਸ। ਕਹਿੰਦੇ ਉਹ ਲੇਡੀਜ਼ ਆ, ਉਹਨੂੰ ਮਿਲੋ ਜੀ ਤੁਸੀਂ, ਉਹ ਤੁਹਾਨੂੰ ਜਾਣਦੇ ਆ, ਉਹਨਾਂ ਨੂੰ ਕੰਮ ਹੈ ਕੋਈ। ਮੈਂ ਉਧਰ ਦੇਖਿਆ ਤੇ ਉਹ ਲੇਡੀਜ਼ ਮੈਨੂੰ ਕਹੀ ਜਾਵੇ, ਅੰਕਲ ਜੀ ਪਹਿਚਾਣਿਆ ਨਹੀਂ ਤੁਸੀਂ ਮੈਨੂੰ, ਪਹਿਚਾਣਿਆ ਨਹੀਂ, ਪਹਿਚਾਣਿਆ ਨਹੀਂ, ਇਸ ਤਰ੍ਹਾਂ ਕਰਦੇ ਸੀ। ਮੈਂ ਕਿਹਾ ਵੀ ਮੈਂ ਤਾਂ ਬੇਟਾ ਤੈਨੂੰ ਪਹਿਚਾਣਿਆ ਨਹੀਂ। ਕਹਿੰਦੇ ਨਹੀਂ, ਮੈਂ ਜਾਣਦੀ ਹਾਂ ਤੁਹਾਨੂੰ, ਤੁਸੀਂ ਇੱਧਰ ਆਓ, ਮਿਲੋ ਮੈਨੂੰ, ਪਹਿਲਾਂ ਮਿਲੋ। ਮੈਂ ਉਧਰਲੇ ਪਾਸੇ ਹੋ ਕੇ ਉਹਨੂੰ ਪਹਿਚਾਣਨ ਦੀ ਕੋਸ਼ਿਸ਼ ਕੀਤੀ। ਮੇਰੇ ਦਿਮਾਗ 'ਚ ਐਵੇਂ ਕੋਈ ਪੁਰਾਣੀ ਗੱਲ ਯਾਦ ਆ ਗਈ ਵੀ ਕੋਈ ਕੁੜੀ ਕਿਤੇ ਸਰਵਿਸ ਕਰਦਿਆਂ ਕਿਤੇ ਦਫ਼ਤਰ ਦੁਫ਼ਤਰ 'ਚ ਵੀ ਕੋਈ ਨਾਲ ਰਹੀ ਹੋਵੇ। ਮੇਰੇ ਦਿਮਾਗ 'ਚ ਆਈ, ਮੈਂ ਫਰੀਦਕੋਟ ਰਹਿੰਦਾ ਸੀ ਤੇ ਉਦੋਂ ਮੇਰੇ ਦਿਮਾਗ 'ਚ ਆਈ ਵੀ ਉੱਥੇ ਕੋਈ ਕੁੜੀ ਹੁੰਦੀ ਸੀ, ਉਹ ਮੇਰੇ ਦਿਮਾਗ 'ਚ ਆ ਗਈ ਉਦੋਂ ਵੀ ਉਹ ਹੋਣੀ ਕਿਤੇ ਇੱਥੇ ਆਈ ਹੋਣੀ ਕੋਈ ਰਿਸ਼ਤੇਦਾਰੀ 'ਚ, ਤੇ ਮੈਂ ਇਹਨੂੰ ਦਿਸ ਗਿਆ ਤੇ ਇਹਨੂੰ ਰੋਕ ਲਿਆ ਹੋਣਾ। ਤੇ ਮੈਂ ਕਿਹਾ, ਬੇਟਾ ਮੈਂ ਤੈਨੂੰ ਪਹਿਚਾਣਿਆ ਨਹੀਂ। ਮੈਂ ਜਦੋਂ ਥੱਲੇ ਹੋ ਗਿਆ, ਦੇਖਣ ਲੱਗਿਆ, ਉਹਨੇ ਬਾਰੀ ਖੋਲ ਕੇ ਤੇ ਮੈਨੂੰ ਜਿਹੜਾ ਹੈਗਾ ਅੰਦਰ ਨੂੰ ਖਿੱਚ ਲਿਆ ਕਾਰ ਦੇ। ਮੈਂ ਪਿੱਛੇ ਨੂੰ ਛੁਡਾ ਕੇ ਪਿੱਛੇ ਹੋ ਗਿਆ। ਪਿੱਛੇ ਹੋ ਗਿਆ, ਮੈਂ ਕਿਹਾ ਮੈਂ ਤੈਨੂੰ ਪਛਾਣਿਆ ਹੀ ਨਹੀਂਗਾ। ਕਹਿੰਦੇ ਨੇ ਉਹ ਪਿਛਲੀ ਸੀਟ ਤੇ ਜਿਹੜਾ ਹੈਗਾ ਨਾ, ਉਹ ਬੈਠੀ ਹੈ ਕੁੜੀ, ਬਾਹਰੋਂ ਆਈ ਹੈਗੀ ਹੈ, ਉਹ ਉਹਨੂੰ ਮਿਲੋ, ਭੈਣ ਨੂੰ ਮਿਲੋ। ਮੈਂ ਕਿਹਾ ਮੈਂ ਉਹਨੂੰ ਜਾਣਦਾ ਹੀ ਨਹੀਂ। ਮੈਂ ਪਿਛਲੇ ਪਾਸੇ ਹੋਇਆ, ਪਿਛਲੀ ਬਾਰੀ ਦੇ ਨਾਲ ਕਰਕੇ ਥੱਲੇ ਹੋ ਗਿਆ, ਦੇਖਣ ਲੱਗਿਆ ਵੀ ਕੌਣ ਹੈ। ਉਦੋਂ ਨੂੰ ਉਹਨੇ ਬਾਰੀ ਖੋਲੀ ਤੇ ਮੈਨੂੰ ਅੰਦਰ ਖਿੱਚਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਵੀ ਗੱਡੀ ਦੇ ਅੰਦਰ ਖਿੱਚ ਲਈਏ।
ਜਦੋਂ ਖਿੱਚਣ ਲੱਗੇ ਅੰਦਰ ਤੇ ਮੈਂ ਕਿਹਾ ਮੈਂ ਤੁਹਾਨੂੰ ਜਾਣਦਾ ਹੀ ਨਹੀਂ। ਉਦੋਂ ਨੂੰ ਉਹਦੇ ਹੱਥ 'ਚ ਪਾਣੀ ਦੀ ਬੋਤਲ ਸੀ, ਮੇਰੇ ਤੇ ਪਾਣੀ ਪਾਉਣ ਲੱਗੀ ਐਂ ਕਰਕੇ। ਇਹ ਹੱਥ ਮੇਰੇ ਅੱਗੇ ਸੀ, ਤੀਜੀ ਜਿਹੜੀ ਜਨਾਨੀ ਉਹਦੇ ਮਗਰ ਬੈਠੀ ਸੀ, ਉਹਨੇ ਫਟਾਫਟ ਮੇਰੇ ਹੱਥ 'ਚੋਂ ਐਂ ਖਿੱਚਿਆ ਕੜਾ ਤੇ ਮੇਰਾ ਕੜਾ ਕੱਢ ਲਿਆ। ਕੜਾ ਕੱਢ ਲਿਆ ਤੇ ਮੈਂ ਇੱਕਦਮ ਰੋਲਾ ਪਾਇਆ, ਮੈਂ ਕਿਹਾ ਲੁਟੇਰੇ ਆਏ ਤਾਂ ਲੁਟੇਰੇ, ਲੁਟੇਰੇ, ਫੌਜੀ ਸਾਹਿਬ ਭੱਜੋ, ਲੁਟੇਰੇ ਆਏ। ਉਦੋਂ ਨੂੰ ਬੋਤਲ ਉਹਨਾਂ ਦੀ ਜਿਹੜੀ ਪਾਣੀ ਸਿੱਟਦੇ ਮੇਰੇ ਸਿਰ ਤੇ ਸੀ, ਉਹ ਬੋਤਲ ਮੈਂ ਫੜ ਲਈ। ਬੋਤਲ ਤਾਂ ਮੈਂ ਫੜੀ, ਖਿੱਚੀ ਮੇਰੇ ਵੱਲ ਨੂੰ ਤੇ ਉਹਨਾਂ ਨੇ ਗੱਡੀ ਇੱਕਦਮ ਭਜਾ ਕੇ ਉਹ ਨਿਕਲ ਕੇ ਮੇਰਾ ਕੜਾ ਲਾਹ ਕੇ ਲੈ ਗਏ। ਮੈਂ ਫੌਜੀ ਸਾਹਿਬ ਨੂੰ ਕਿਹਾ ਮੇਰਾ ਕੜਾ ਲਾਹ ਕੇ ਲੈ ਗਏ। ਫੌਜੀ ਸਾਹਿਬ ਦੇ ਕੋਲ ਮੋਟਰਸਾਈਕਲ ਸੀ, ਇਹਨਾਂ ਨੇ ਫਟਾਫਟ ਕਿੱਕ ਮਾਰੀ, ਕਹਿੰਦੇ ਗੱਡੀ ਦਾ ਨੰਬਰ ਲਈਏ ਆਪਾਂ ਪਿੱਛੇ ਜਾ ਕੇ। ਮੈਂ ਮੇਰੇ ਮੋਟਰਸਾਈਕਲ ਦੀ ਜੇਬਾਂ 'ਚ ਹੱਥ ਹੁੱਥ ਮਾਰਿਆ ਚਾਬੀ ਵਾਸਤੇ, ਉਹ ਰੁਮਾਲ 'ਚ ਕਿਤੇ ਚਾਬੀ ਵੜ ਗਈ। ਮੈਨੂੰ ਇੱਕ ਮਿੰਟ ਲੱਗਿਆ ਚਾਬੀ ਕੱਢਦੇ ਕਰਦੇ ਹੀ। ਚਾਬੀ ਕੱਢ ਕੇ ਤੇ ਮੈਂ ਜਦੋਂ ਮੋਟਰਸਾਈਕਲ ਸਟਾਰਟ ਕੀਤਾ, ਉਦੋਂ ਨੂੰ ਇਹ ਤਾਂ ਜਾ ਚੁੱਕੇ ਸੀ, ਉਹ ਚੌਂਕ ਤੋਂ ਲੰਘੀ ਸੀ ਸੀਤਾ ਰੋਡ, ਸੀਤੋ ਰੋਡ ਤੋਂ ਗੱਡੀ ਦਾ। ਮੈਂ ਫਿਰ ਉੱਥੋਂ ਜਦੋਂ ਨਿਕਲਿਆ, ਮੇਰੇ ਦਿਮਾਗ 'ਚ ਆਇਆ ਵੀ ਉਹਨੇ ਪਾਣੀ ਪੂਣੀ ਛਿੜਕਿਆ ਕਿਤੇ, ਮੈਂ ਬੇਹੋਸ਼ ਹੋ ਕੇ ਨਾ ਡਿੱਗ ਪਵਾਂ। ਮੈਂ ਉਹ ਤੋਂ ਮੋਟਰਸਾਈਕਲ ਲੈ ਕੇ ਤੇ ਉਹ ਮੁੰਡੇ ਕੋਲ ਚਲਾ ਗਿਆ ਘਰੇ, ਉਹਨੂੰ ਆਵਾਜ਼ ਮਾਰੀ। ਉਹ ਬਾਹਰ ਨਿਕਲਿਆ, ਕਹਿੰਦਾ ਕੀ ਗੱਲ ਹੋ ਗਈ? ਮੈਂ ਕਿਹਾ ਐਂ ਕਰਕੇ ਮੇਰੇ ਨਾਲ ਵਾਰਦਾਤ ਹੋ ਗਈ। ਫਿਰ ਉਸੇ ਮੋਟਰਸਾਈਕਲ ਤੇ ਮੁੰਡਾ ਮੇਰੇ ਨਾਲ ਬੈਠਿਆ। ਅੱਜ ਸੀਤੋ ਚੌਂਕ ਤੋਂ ਹੋ ਕੇ ਮਾਰੂਤੀ ਵਰਕਸ਼ਾਪ ਹੈ, ਉਹਦੇ ਅੱਗੋਂ ਹੋ ਕੇ ਪੁਲ ਦੇ ਕੋਲੋਂ ਦੀ ਹੋ ਕੇ ਗੇੜਾ ਦੇ ਕੇ, ਗੱਡੀ ਗੁੱਡੀ ਦਾ ਕੀ ਲੱਭਣੀ ਸਾਨੂੰ, ਉਧਰ ਦੀ ਗੇੜਾ ਦੇ ਕੇ ਅਸੀਂ ਵਾਪਸੀ ਆ ਗਏ।
ਕਿੰਨੇ ਕੁ ਤੋਲੇ ਦਾ ਸੀਗਾ?
ਕੜਾ ਦਾ ਤੋਲਾ ਮੇਰਾ ਸੀਗਾ ਢਾਈ ਤੋਲੇ ਦਾ, ਢਾਈ ਤੋਲੇ ਦਾ ਕੜਾ ਸੀ। ਦਸ ਸਾਲ ਬਾਰਾਂ ਸਾਲ ਤੋਂ ਮੇਰੇ ਹੱਥ 'ਚ ਸੀਗਾ ਰੈਗੂਲਰਲੀ।
ਸ਼ਿਕਾਇਤ ਕਰਤੀ ਪੁਲਿਸ ਨੂੰ?
ਤੇ ਪੁਲਿਸ ਨੂੰ ਸ਼ਿਕਾਇਤ ਲਿਖਾਣੀ ਆਏ ਹਾਂ ਜੀ।
ਠੀਕ।
ਹੁਣ ਉੱਥੇ ਫੁਟੇਜ ਵਗੈਰਾ ਕੱਢੀ ਹੈ, ਪੁਲਿਸ ਵਾਲੇ ਗਏ ਸੀ, ਉਹਨਾਂ ਨੇ ਫੁਟੇਜ ਕੱਢੀ। ਗੱਡੀ ਦਾ ਨੰਬਰ ਕੋਈ ਆ ਹੀ ਨਹੀਂ ਰਿਹਾ। ਤਿੰਨ ਜਨਾਨੀਆਂ, ਇੱਕ ਬੰਦਾ ਹੈ ਤੇ ਦੇਖਣ ਨੂੰ ਕੱਪੜੇ ਕੁਪੜੇ ਐ ਚੰਗੇ ਪਾਏ ਉਹਨਾਂ ਨੇ, ਵੀ ਕਿਸੇ ਦਾ ਐਡਰੈਸ ਪੁੱਛਦੇ ਹੋਣੇ ਐ ਭੁਲੇਖਾ ਪੈਂਦਾ ਬੰਦੇ ਨੂੰ। ਆਹ ਗੱਲ ਤੇ ਆਹ ਬਾਤ ਹੈ।
ਇਹ ਆਵਾਜ਼ ਤੀਹ ਚਾਲੀ ਸੈਕਿੰਡ ਦੀ ਸੀ ਮਤਲਬ। ਠੀਕ। ਨਹੀਂ ਹੋਇਆ ਹੁਣ।
ਪੰਦਰਾਂ ਵੀਹ ਸੈਕਿੰਡ ਚ, ਅੱਧੇ ਮਿੰਟ ਦੇ ਵਿੱਚ ਹੀ ਸਾਰਾ ਕੁਝ ਵਾਰਦਾਤ ਕਰਤਾ ਉਹਨਾਂ ਨੇ।
ਇੱਕ ਮਿੰਟ, ਹਾਂ, ਬਸ ਇੱਕ ਇੱਕ ਮਿੰਟ ਵੀ ਨਹੀਂ ਹੋਇਆ ਹੋਣਾ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।